ਮੀਨ ਟਾਈਮ ਸ਼ਕਤੀ ਕਪੂਰ ਤੇ ਸ਼੍ਰੀ ਦੇਵੀ ਆ ਗਏ। ਬੜੇ ਕਾਹਲੀ ਜਿਹੇ ਨਾਲ ਚੱਲੇ। ਮੈਂ ਕਿਹਾ ਚੱਲੇ ਕਿੱਥੇ? ਮੈਂ ਬਾਂਹ ਫੜ ਲਈ ਸ਼੍ਰੀ ਦੇਵੀ ਦੀ।
ਅੱਛਾ ਜੀ।
ਬਾਈ ਗॉड। ਮੈਂ ਕਿਹਾ, "Madam, I am your big fan." ਕਹਿੰਦੀ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਹੱਗ ਲਾ ਹੱਗ ਕੀਤਾ। ਮੈਂ ਕਿਹਾ, ਹੱਗ ਕਰਨਾ। ਨਾਲ ਹੀ ਫਿਰ ਖੜ ਗਿਆ ਸ਼ਕਤੀ ਕਪੂਰ। ਮੈਂ ਕਿਹਾ, ਤੁਸੀਂ ਵੀ ਜੱਫੀ ਪਾ ਲਓ ਸਾਨੂੰ। ਤੇ ਉਹਨਾਂ ਦੇ ਦਰਸ਼ਨ ਵੀ ਹੋ ਗਏ ਸਨ।
ਧੱਕੇ ਨਾਲ ਵਾਲੀ ਜੱਫੀ?
ਨਹੀਂ, ਬੜੇ ਸਤਿਕਾਰ ਨਾਲ, ਸਤਿਕਾਰ ਨਾਲ ਪਾਈ।
ਪਿਆ ਸਤਿਕਾਰ ਨਾਲ। ਹੂੰ।
ਤੇ ਉਹ ਸਾਡੇ ਵੱਡੇ ਵੱਡਿਆਂ ਦੇ ਬਜ਼ੁਰਗਾਂ ਦੇ ਬਰਾਬਰ ਸੀ।
ਜੀ ਜੀ।
ਪਰ ਮੇਰੀ ਦਿਲ ਦੀ ਜਿਹੜੀ ਤਮੰਨਾ ਸੀ, ਮੈਂ ਪੂਰੀ ਕੀਤੀ।
ਅੱਛਾ।
ਮੈਂ ਪਾਈ ਜੱਫੀ।
ਉਦੋਂ ਉਮਰ ਕਿੰਨੀ ਸੀ ਤੁਹਾਡੀ?
ਛੋਟੀ ਸੀ ਉਮਰ ਭਾਜੀ।
ਸੋਲਾਂ ਸਤਾਰਾਂ ਸਾਲ?
ਹਾਂ, ਅਠਾਰਾਂ ਸਤਾਰਾਂ ਅਠਾਰਾਂ ਹੋਣੀ ਮੈਨੂੰ ਲੱਗਦਾ।
ਨਹੀਂ, ਜਵਾਨ ਹੀ ਉਮਰ ਤੇ ਫਿਰ।
ਉਦਾਂ ਤਕੜੇ ਬੜੇ ਸੀ, ਖੁਰਾਕ ਬੜੀ ਸੀ ਕੈਨੇਡਾ 'ਚ, ਤੁਹਾਨੂੰ ਪਤਾ ਰੋਜ਼ ਮਹਾਂ ਪ੍ਰਸ਼ਾਦ ਛਕਣਾ ਤੇ ਹੈ ਨਾ, ਤੇ ਆਪਾਂ ਮਾੜਾ ਮੋਟਾ ਸ਼ਕਤੀ ਵਾਟਰ ਵੀ ਲਾ ਲੈਂਦੇ ਸੀ,
ਹਾਂ ਹਾਂ,
ਪੀ ਲੈਂਦੇ ਸੀ, ਬੀਰ ਬੂਰ ਪੀ ਲਈ ਸੀ, ਕੋਈ ਐਸੀ ਗੱਲ ਨਹੀਂ, ਕਿਉਂਕਿ ਕੰਮ ਕਰਦੇ ਸੀ ਅਸੀਂ ਹਾਰਡ।
ਪੀ ਲੈਂਦੇ। ਹੂੰ। ਉਹ ਨਾ ਨਹੀਂ, ਪਰ ਵੱਡੇ ਸਟਾਰ ਤੇ ਤੁਹਾਨੂੰ ਦੂਰੋਂ ਹੀ ਫ- ਫਤਿਹ ਕਰਦੇ ਤੇ ਜੱਫੀ ਵਾਲੀ ਤੇ ਬਹੁਤ ਵੱਡੀ ਗੱਲ ਹੋ ਜਾਂਦੀ ਨਾ।
ਤੁਸੀਂ ਬਲੀਵ ਕਰੋ, ਅਸੀਂ ਵੀ ਸਟਾਰ ਹੀ ਲੱਗਦੇ ਸੀ ਦੇਖਣ ਨੂੰ। ਸਾਡੇ ਜਿਹੜੇ ਕੱਪੜੇ ਅਸੀਂ ਪਾਉਂਦੇ ਸੀ, ਉਹ ਕੈਰੈਕਟਰ ਨਹੀਂ ਪਾਏ ਕਦੇ।
ਹਾਏ ਹਾਏ। ਅੱਛਾ।
ਬਾਈ ਗੋਡ।